ਆ ਦੇਖ ਲਓ ਰਿਸ਼ਤੇ ਕਰਤੇ ਤਾਰ-ਤਾਰ। ਪਹਿਲਾਂ ਪਤੀ ਭੱਜਿਆ ਸਾਲੀ ਨਾਲ, ਫਿਰ ਮਾਂ ਵੀ ਸਹੁਰੇ ਨਾਲ ਹੋਈ ਫਰਾਰ। ਪੀੜਤ ਔਰਤ ਮਾਮਲਾ ਲੈ ਕੇ ਪਹੁੰਚੀ ਥਾਣੇ। ਪਿਆਰ ਨਾ ਤਾਂ ਉਮਰ ਦੇਖਦਾ ਤੇ ਨਾ ਹੀ ਰਿਸ਼ਤਾ ਦੇਖਦਾ, ਇਹ ਤਾਂ ਤੁਸੀਂ ਸਾਰਿਆਂ ਨੇ ਜ਼ਰੂਰ ਸੁਣਿਆ ਹੋਵੇਗਾ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਹੀ ਮਾਮਲੇ ਤੋਂ ਜਾਣੂ ਕਰਵਾਵਾਂਗੇ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਬਿਹਾਰ ਦੇ ਮੁਜ਼ੱਫਰਪੁਰ ਜ਼ਿਲ੍ਹੇ ਦੇ ਸਾਕਰਾ ਖੇਤਰ ਦਾ ਇਹ ਮਾਮਲਾ, ਜਿੱਥੇ ਕਿ ਅਜਿਹੇ ਮਾਮਲੇ ਨੇ ਸਭ ਨੂੰ ਹੈਰਾਨ ਕਰ ਦਿੱਤਾ ਕਿ ਲੜਕਾ ਆਪਣੀ ਸਾਲੀ ਨਾਲ ਫਰਾਰ ਹੋ ਜਾਂਦਾ ਹੈ ਤੇ ਲੜਕੇ ਦੀ ਮਾਂ ਆਪਣੇ ਮੁੰਡੇ ਦੇ ਸਹੁਰੇ ਨਾਲ ਫਰਾਰ ਹੋ ਜਾਂਦੀ ਹੈ। ਤਾਂ ਇੱਥੇ ਜੇ ਗੱਲ ਕਰ ਲਈਏ ਇਸ ਮਾਮਲੇ ਦੀ, ਚਾਰੇ ਪਾਸੇ ਚਰਚਾ ਹੋ ਰਹੀ ਆ ਤੇ ਪੀੜਤ ਔਰਤ ਇਸ ਮਾਮਲੇ ਨੂੰ ਲੈ ਕੇ ਥਾਣੇ ਪਹੁੰਚ ਗਈ ਆ। ਪਰ ਇੱਥੇ ਸ਼ਰਮਨਾਕ ਗੱਲ ਤਾਂ ਇਹ ਹੈ ਕਿ ਰਿਸ਼ਤੇ ਬਿਲਕੁਲ ਹੀ ਤਾਰ-ਤਾਰ ਕਰ ਦਿੱਤੇ ਨੇ। ਇੱਕ ਪਾਸੇ ਉਸ ਲੜਕੀ ਦੀ ਸੱਸ ਜੋ ਆਪਣੀ ਨੂੰਹ ਦੇ ਪਿਤਾ ਦੇ ਨਾਲ ਫਰਾਰ ਹੁੰਦੀ ਆ ਤੇ ਦੂਸਰੇ ਪਾਸੇ ਉਸ ਲੜਕੀ ਦਾ ਪਤੀ ਜੋ ਆਪਣੀ ਸਾਲੀ ਦੇ ਨਾਲ ਘਰ ਤੋਂ ਭੱਜ ਜਾਂਦਾ। ਤੇ ਹੁਣ ਇਸ ਮਾਮਲੇ ਦੇ ਉੱਤੇ ਪੁਲਿਸ ਨੇ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ। ਪਿਆਰ ਨਾ ਹੀ ਤਾਂ ਉਮਰ ਦੇਖਦਾ, ਨਾ ਹੀ ਜਾਤ ਦੇਖਦਾ ਤੇ ਨਾ ਹੀ ਰੰਗ ਦੇਖਦਾ, ਇਹ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਮਾਮਲੇ ਦੇ ਬਾਰੇ ਦੱਸਾਂਗੇ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਇਹ ਮਾਮਲਾ ਬਿਹਾਰ ਦੇ ਮੁਜ਼ੱਫਰਪੁਰ ਜ਼ਿਲ੍ਹੇ ਦੇ ਸਾਕਰਾ ਥਾਣੇ ਖੇਤਰ ਦੇ ਪਿੰਡ ਚੋਂ ਸਾਹਮਣੇ ਆਇਆ, ਜਿੱਥੇ ਕਿ ਇਸ ਮਾਮਲੇ ਨੂੰ ਲੈ ਕੇ ਕਾਫੀ ਚਰਚਾ ਛਿੜੀ ਹੋਈ ਆ। ਇਥੋਂ ਦੀ ਇੱਕ ਔਰਤ ਦਾ ਪਤੀ ਆਪਣੀ ਸਾਲੀ ਨਾਲ ਫਰਾਰ ਹੋ ਗਿਆ, ਜਦਕਿ ਦੂਜੇ ਪਾਸੇ ਉਸ ਦੀ ਮਾਂ ਸਹੁਰੇ ਨਾਲ ਫਰਾਰ ਹੋ ਗਈ। ਦਰਅਸਲ ਫਰੀਦਪੁਰ ਦੀ ਰਹਿਣ ਵਾਲੀ ਪੀੜਤ ਔਰਤ ਨੇ ਦੱਸਿਆ ਕਿ ਮੇਰਾ ਵਿਆਹ ਇੱਕੀ ਜੂਨ ਦੋ ਹਜ਼ਾਰ ਇੱਕੀ ਨੂੰ ਮੁਜ਼ੱਫਰਪੁਰ ਜ਼ਿਲ੍ਹੇ ਦੇ ਬੋਹਾਚਾ ਥਾਣੇ ਖੇਤਰ ਦੇ ਭਗਵਾਨਪੁਰ ਪਿੰਡ ਨਿਵਾਸੀ ਛੋਟੂ ਕੁਮਾਰ ਨਾਲ ਹਿੰਦੂ ਰੀਤੀ ਰਿਵਾਜਾਂ ਦੇ ਅਨੁਸਾਰ ਹੋਇਆ। ਵਿਆਹ ਤੋਂ ਬਾਅਦ ਮੇਰੇ ਪਤੀ ਛੋਟੂ ਕੁਮਾਰ ਨੇ ਮੈਨੂੰ ਤਿੰਨ ਸਾਲ ਤੱਕ ਘਰ 'ਚ ਵਧੀਆ ਰੱਖਿਆ। ਜਨਵਰੀ ਦੋ ਹਜ਼ਾਰ ਚੌਵੀ ਤੋਂ ਮੇਰੇ ਪਤੀ ਛੋਟੂ ਕੁਮਾਰ ਨੇ ਮੇਰੀ ਛੋਟੀ ਭੈਣ ਨਾਲ ਫੋਨ ਤੇ ਗੱਲ ਕਰਨੀ ਸ਼ੁਰੂ ਕਰ ਦਿੱਤੀ। ਗੱਲ ਕਰਦੇ ਕਰਦੇ ਪੰਜ ਮਹੀਨਿਆਂ ਬਾਅਦ ਤਿੰਨ ਜੂਨ ਦੋ ਹਜ਼ਾਰ ਚੌਵੀ ਨੂੰ ਮੇਰਾ ਪਤੀ ਮੇਰੀ ਛੋਟੀ ਭੈਣ ਨਾਲ ਦਿੱਲੀ ਭੱਜ ਗਿਆ ਅਤੇ ਦੋਵਾਂ ਨੇ ਵਿਆਹ ਕਰਵਾ ਲਿਆ। ਮੈਨੂੰ ਉਹਨਾਂ ਦੇ ਵਿਆਹ ਦੀ ਜਾਣਕਾਰੀ ਸੋਸ਼ਲ ਮੀਡੀਆ ਤੋਂ ਮਿਲੀ। ਪੀੜਤ ਔਰਤ ਸੁਧਾ ਨੇ ਦੱਸਿਆ ਕਿ ਮੇਰੀ ਛੋਟੀ ਭੈਣ ਅਤੇ ਮੇਰੇ ਪਤੀ ਦੇ ਭੱਜਣ ਦੇ ਵਿੱਚ ਮੇਰੀ ਮਾਂ ਫੂਲ ਕੁਮਾਰੀ ਦੇਵੀ ਦਾ ਪੂਰਾ ਹੱਥ ਹੈ। ਮੇਰੀ ਮਾਂ ਨੇ ਦੋਹਾਂ ਨੂੰ ਢੋਲੀ ਸਟੇਸ਼ਨ ਤੇ ਉਤਾਰ ਦਿੱਤਾ। ਫਰਾਰ ਹੋਣ ਸਮੇਂ ਦੋਵਾਂ ਨੂੰ ਦੋ ਹਜ਼ਾਰ ਰੁਪਏ ਵੀ ਦਿੱਤੇ। ਇਸ ਤੋਂ ਬਾਅਦ ਪੀੜਤ ਔਰਤ ਨੇ ਇਹ ਵੀ ਕਿਹਾ ਕਿ ਮੈਨੂੰ ਤਾਂ ਇਨਸਾਫ ਚਾਹੀਦਾ। ਦੱਸਦੇ ਕਿ ਪੀੜਤ ਔਰਤ ਨੇ ਦੱਸਿਆ ਕਿ ਮੇਰੀ ਮਾਂ ਨੇ ਦੋਵਾਂ ਦੀ ਭਾਲ ਕਰਨ ਦਾ ਬਹਾਨਾ ਬਣਾ ਲਿਆ ਤੇ ਕਹਿਣ ਲੱਗੀ ਕਿ ਤੂੰ ਆਪਣੇ ਸਹੁਰੇ ਘਰ ਰਹਿ, ਮੈਂ ਦੋਵਾਂ ਦੀ ਭਾਲ ਕਰ ਲਵਾਂਗੀ। ਜਦੋਂ ਮੈਂ ਨਾਲ ਆਉਣ ਲਈ ਕਿਹਾ ਤਾਂ ਮੇਰੀ ਮਾਂ ਨੇ ਕਿਹਾ ਕਿ ਤੂੰ ਕਿੱਥੇ ਜਾਏਂਗੀ ਤੇ ਤੂੰ ਕੀ ਕਰੇਂਗੀ, ਮੈਂ ਆਪਣੇ ਆਪ ਹੀ ਲੱਭ ਲੈਂਦੀ ਹਾਂ। ਉਸ ਤੋਂ ਬਾਅਦ ਮੇਰੀ ਮਾਂ ਫੂਲ ਕੁਮਾਰੀ ਦੇਵੀ ਮੇਰੇ ਸਹੁਰੇ ਬਿਰਾਜੀ ਭਗਤ ਨੂੰ ਨਾਲ ਲੈ ਕੇ ਆਪਣੀ ਛੋਟੀ ਧੀ ਅਤੇ ਜਵਾਈ ਦੀ ਭਾਲ ਦੇ ਬਹਾਨੇ ਪਿੰਡੋਂ ਫਰਾਰ ਹੋ ਜਾਂਦੇ ਨੇ। ਜਾਣੀ ਕਿ ਇੱਥੇ ਪੀੜਤ ਸੁਧਾ ਦੇ ਨਾਲ ਪੂਰਾ ਸ਼ੜਯੰਤਰ ਰਚਿਆ ਗਿਆ। ਸ਼ੜਯੰਤਰ ਰਚਣ ਤੋਂ ਬਾਅਦ ਇੱਥੇ ਉਹ ਔਰਤ ਵੀ ਫਰਾਰ ਹੋ ਜਾਂਦੀ ਹੈ ਜੋ ਉਸ ਨੂੰ ਉਸਦੇ ਪਤੀ ਨੂੰ ਲੱਭਣ ਦੀਆਂ ਗੱਲਾਂ ਕਹਿੰਦੀ ਸੀ। ਉਸ ਤੋਂ ਬਾਅਦ ਸੁਧਾ ਦਾ ਕਹਿਣਾ ਹੈ ਕਿ ਮੇਰੀ ਮਾਂ ਵੀ ਮੇਰੇ ਸਹੁਰੇ ਦੇ ਨਾਲ ਫਰਾਰ ਹੋ ਜਾਂਦੀ ਹੈ ਤੇ ਹੁਣ ਮੇਰਾ ਫੋਨ ਤੱਕ ਨਹੀਂ ਚੁੱਕਿਆ ਜਾਂਦਾ। ਜੇ ਗੱਲ ਕਰੀਏ ਸੁਧਾ ਦੇ ਪਤੀ ਛੋਟੂ ਕੁਮਾਰ ਦੀ, ਤਾਂ ਉਸ ਦਾ ਕਹਿਣਾ ਹੈ ਕਿ ਮੇਰੀ ਸੱਸ ਫੂਲ ਕੁਮਾਰੀ ਮੈਨੂੰ ਬਾਰ-ਬਾਰ ਸਾਲੀ ਨਾਲ ਵਿਆਹ ਕਰਵਾਉਣ ਲਈ ਕਹਿ ਰਹੀ ਸੀ। ਇਸ ਲਈ ਮੇਰੀ ਸੱਸ ਨੇ ਮੈਨੂੰ ਪੈਸੇ ਅਤੇ ਕਾਰ ਦੇਣ ਦਾ ਵਾਅਦਾ ਕੀਤਾ ਸੀ। ਇਸੇ ਲਾਲਚ ਕਾਰਨ ਮੈਂ ਵੀ ਵਿਆਹ ਕਰਵਾ ਲਿਆ। ਇੱਥੇ ਹੁਣ ਸਭ ਤੋਂ ਵੱਡੀ ਗੱਲ ਕੀ ਆ ਕਿ ਜ਼ਿੰਦਗੀ ਖਰਾਬ ਹੋ ਜਾਂਦੀ ਆ ਉਸ ਲੜਕੀ ਦੀ ਜੋ ਵਿਆਹ ਕਰਵਾ ਕੇ ਛੋਟੂ ਦੇ ਨਾਲ ਉਸਦੇ ਘਰ ਦੇ ਵਿੱਚ ਆਉਂਦੀ ਆ, ਪਰ ਉਹ ਇਕੱਲੀ ਰਹਿ ਜਾਂਦੀ ਆ। ਇੱਕ ਪਾਸੇ ਮਾਂ ਫਰਾਰ ਹੋ ਜਾਂਦੀ ਹੈ ਤੇ ਦੂਸਰੇ ਪਾਸੇ ਉਸਦਾ ਗੱਲ ਕਰ ਲਈਏ ਪਤੀ, ਤਾਂ ਉਹ ਸਾਲੀ ਨਾਲ ਫਰਾਰ ਹੋ ਜਾਂਦਾ। ਸੋ ਇਸ ਤਰ੍ਹਾਂ ਬਹੁਤ ਸਾਰੀਆਂ ਲੜਕੀਆਂ ਦੀ ਜ਼ਿੰਦਗੀ ਖਰਾਬ ਹੁੰਦੀ ਆ। ਲੋੜ ਆ ਉਹਨਾਂ ਲੜਕੀਆਂ ਨੂੰ ਸਮਝਣ ਦੀ ਜੋ ਆਪਣੀਆਂ ਹੀ ਭੈਣਾਂ ਦਾ ਘਰ ਖਰਾਬ ਕਰਦੀਆਂ ਨੇ, ਆਪਣੀ ਹੀ ਸਹੇਲੀਆਂ ਦਾ ਘਰ ਖਰਾਬ ਕਰਦੀਆਂ ਨੇ, ਕਿਉਂਕਿ ਅਜਿਹੇ ਵਿੱਚ ਉਹ ਆਪਣਾ ਚਾਅ ਤਾਂ ਪੂਰਾ ਕਰ ਲੈਂਦੀਆਂ ਨੇ, ਪਰ ਉਹਨਾਂ ਕੁੜੀਆਂ ਦੇ ਸੁਪਨੇ ਜ਼ਰੂਰ ਤੋੜ ਦਿੰਦੀਆਂ ਨੇ ਜਿਨ੍ਹਾਂ ਦਾ ਪਹਿਲਾਂ ਘਰ ਉਸ ਦੇ ਨਾਲ ਵਸਿਆ ਹੁੰਦਾ, ਜਿਸ ਦੇ ਨਾਲ ਕੁੜੀਆਂ ਫਰਾਰ ਹੁੰਦੀਆਂ ਨੇ। ਕੁੜੀਆਂ ਨੂੰ ਲੋੜ ਆ ਅਜਿਹੇ ਰਿਸ਼ਤਿਆਂ ਨੂੰ ਸਮਝਣ ਦੀ, ਜਾਂ ਫਿਰ ਅਸੀਂ ਇਹ ਕਹਿ ਸਕਦੇ ਹਾਂ ਕਿ ਹਰ ਇੱਕ ਇਨਸਾਨ ਨੂੰ ਜ਼ਰੂਰਤ ਆ ਹਰ ਇੱਕ ਰਿਸ਼ਤੇ ਦੀ ਅਹਿਮੀਅਤ ਨੂੰ ਸਮਝਣ ਦੀ, ਕਿਉਂਕਿ ਸੁਧਾ ਦੀ ਜ਼ਿੰਦਗੀ ਖਰਾਬ ਹੋਣ ਦੇ ਪਿੱਛੇ ਛੋਟੂ ਅਤੇ ਉਸਦੀ ਮਾਂ ਅਤੇ ਉਸਦੀ ਭੈਣ ਦਾ ਪੂਰਾ ਪੂਰਾ ਹੱਥ ਹੈ। ਤੁਸੀਂ ਇਸ ਮਾਮਲੇ ਦੇ ਵਿੱਚ ਜੇ ਗੱਲ ਕਰੀਏ ਰਾਏ ਵੀ ਦੇ ਸਕਦੇ ਹੋ ਕਿ ਆਖਿਰ ਅਜਿਹੇ ਰਿਸ਼ਤਿਆਂ ਦੇ ਬਾਰੇ ਤੁਹਾਡੀ ਕੀ ਰਾਏ ਆ, ਕਿਉਂਕਿ ਅਜਿਹੇ ਮਾਮਲੇ ਅਕਸਰ ਹੀ ਸਾਹਮਣੇ ਆਉਂਦੇ ਨੇ ਜੋ ਸਭ ਨੂੰ ਹੈਰਾਨ ਕਰ ਦਿੰਦੇ ਨੇ। ਸੋ ਇਸੇ ਤਰ੍ਹਾਂ ਇਸ ਮਾਮਲੇ ਨੇ ਵੀ ਸਭ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰੱਖ ਦਿੱਤੀਆਂ, ਕਿਉਂਕਿ ਇਸ ਟੱਬਰ ਦਾ ਤਾਂ ਬਿਲਕੁਲ ਆਵਾ ਉਤ ਗਿਆ। ਪਤੀ ਭੱਜ ਗਿਆ ਸਾਲੀ ਨਾਲ ਤੇ ਫਿਰ ਮਾਂ ਸਹੁਰੇ ਨਾਲ ਫਰਾਰ ਹੁੰਦੀ ਆ, ਜਿਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਗੱਲਾਂ ਸੁਧਾ ਨੂੰ ਸੁਣਨ ਨੂੰ ਮਿਲ ਜਾਂਦੀਆਂ ਨੇ। ਤਾਂ ਦੇਖਿਆ ਤੁਸੀਂ ਕਿਵੇਂ ਰਿਸ਼ਤਿਆਂ ਨੂੰ ਤਾਰ-ਤਾਰ ਕੀਤਾ ਜਾ ਰਿਹਾ। ਤੇ ਜੇ ਗੱਲ ਕਰ ਲਈਏ ਇੱਥੇ ਉਸ ਲੜਕੀ ਦੀ ਜਿਹੜੀ ਕਿ ਕਾਫੀ ਸਾਰੇ ਸੁਪਨੇ ਲੈ ਕੇ ਆਪਣੇ ਪਤੀ ਦੇ ਨਾਲ ਵਿਆਹ ਕਰਵਾ ਕੇ ਘਰ ਦੇ ਵਿੱਚ ਆਈ ਸੀ, ਉਸ ਨੂੰ ਕੀ ਪਤਾ ਸੀ ਕਿ ਉਸ ਦੇ ਨਾਲ ਅਜਿਹਾ ਕੁਝ ਹੋਵੇਗਾ, ਕਿਉਂਕਿ ਇੱਕ ਪਤੀ ਦਾ ਸਾਥ ਹੀ ਹੁੰਦਾ ਜੇਕਰ ਔਰਤ ਦੇ ਨਾਲ ਹੋਵੇ ਤਾਂ ਔਰਤ ਬਹੁਤ ਵੱਡੀ ਬਣ ਜਾਂਦੀ ਹੈ। ਕਹਿੰਦੇ ਨੇ ਕਿ ਲੱਖਾਂ ਤੋਂ ਕੱਖਾਂ 'ਚ, ਕੱਖਾਂ ਤੋਂ ਲੱਖਾਂ ਦੇ ਵਿੱਚ ਹੋ ਜਾਂਦੀ ਹੈ। ਤਾਂ ਇੱਥੇ ਔਰਤ ਦਾ ਪਤੀ ਸਾਲੀ ਨੂੰ ਲੈ ਕੇ ਫਰਾਰ ਹੋ ਗਿਆ ਤੇ ਉਸ ਔਰਤ ਦੇ ਜੇ ਗੱਲ ਕਰ ਲਈਏ ਸੱਸ ਦੀ, ਤਾਂ ਉਹ ਉਸਦੇ ਡੈਡੀ ਦੇ ਨਾਲ ਫਰਾਰ ਹੋ ਜਾਂਦੀ ਆ, ਜਿਹੜੀ ਉਸਦੀ ਨੂੰਹ ਸੀ, ਜਾਣੀ ਕਿ ਉਸਦੇ ਪਿਤਾ ਦੇ ਨਾਲ ਫਰਾਰ ਹੋ ਜਾਂਦੀ ਆ। ਤਾਂ ਇਸ ਮਾਮਲੇ ਦੀ ਚਾਰੇ ਪਾਸੇ ਜਿੱਥੇ ਚਰਚਾ ਹੋ ਰਹੀ ਆ, ਤਾਂ ਲੋਕ ਇਸ ਮਾਮਲੇ ਦੇ ਬਾਰੇ ਸੁਣ ਕੇ ਹੈਰਾਨ ਵੀ ਨੇ। ਲੋਕਾਂ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ। ਇਸ ਮਾਮਲੇ ਦੇ ਉੱਤੇ ਤੁਸੀਂ ਕੀ ਰਾਏ ਦੇਣਾ ਚਾਹੋਗੇ? ਸਾਡੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਦੇਣਾ ਨਾ ਭੁੱਲਣਾ।